ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ। ਪਾ ਕੇ ਪਾਰਟੀ ਦੇ ਸ਼ਾਮਲ ਕਰਾਉਣ। ਮੈਂ ਸਰਦਾਰ ਕੇਸਰ ਸਿੰਘ ਨੂੰ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਰੁਲਕਾ ਪਾਰਟੀ ਵਿੱਚ ਸ਼ਾਮਲ ਕਰਨ। ਹੁਣ ਮੈਂ ਇੱਕ ਬੜਾ ਮਾਜਰਾ ਜੀ, ਅਜੀਤਪਾਲ ਕੋਹਲੀ ਜੀ ਦੀ ਅਗਵਾਈ ਦੇ ਵਿੱਚ ਇਹ ਵੀ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ 'ਚ। ਉਹ ਵੀ ਬੇਨਤੀ ਕਰੂੰਗਾ ਮੈਂ ਜੋੜਾ ਮਾਜਰਾ ਜੀ ਕਿ ਉਹਨਾਂ ਨੂੰ ਵੀ ਸ਼ਾਮਲ ਕਰੋ। ਗਗਨਦੀਪ ਸਿੰਘ ਜੀ, ਜਿਹੜੇ ਐਸਸੀ ਵਿੰਗ ਦੇ ਪ੍ਰਧਾਨ ਨੇ। ਨਾਲ
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਪੰਜਾਬ 'ਚ ਕੰਮ ਕਰ ਰਹੀ ਹੈ। ਔਰ ਅੱਜ ਮੇਰੇ ਨਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਜਨਰਲ ਸਕੱਤਰ ਸਰਦਾਰ ਹਰਚੰਦ ਸਿੰਘ ਬਰਸਟ ਸਾਹਿਬ ਔਰ ਸਾਡੇ ਐਮਐਲਏ ਸਰਦਾਰ ਅਜੀਤਪਾਲ ਕੋਹਲੀ ਸਾਹਿਬ ਪਟਿਆਲਾ ਵਨ ਤੋਂ। ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਅ, ਸਾਡੀ ਬੇਟੀ ਹੈ, ਜਿਹੜੇ ਸਾ- ਸਾਬਕਾ ਐਕਸ ਐਮਐਲਏ ਰਹੇ ਨੇ ਪ੍ਰੇਮ ਗੁਪਤਾ ਜੀ, ਜਿਹੜੇ ਐਕਸ ਮਿਨਿਸਟਰ ਰਹੇ ਨੇ, ਉਹਨਾਂ ਦੀ ਬੇਟੀ ਨੇ ਅ, ਸ਼ਿਵਾਨੀ ਮਲਹੋਤਰਾ ਜੀ, ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿ ਕਹਿੰਦੇ ਆ। ਔਰ ਗੁਪਤਾ ਜੀ ਨੇ ਬਹੁਤ ਮੰਨੇ ਪਰਮੰਨੇ ਜਿਹੜੇ ਲੀਡਰ ਹੋਏ ਨੇ, ਜਿਨ੍ਹਾਂ ਦੀ ਚੰਗੀ ਅ, ਪਟਿਆਲੇ ਦੇ ਵਿੱਚ ਜਿਹਨਾਂ ਜਿਨ੍ਹਾਂ ਦੀ ਸੇ ਸੀ ਔਰ ਬਹੁਤ ਚੰਗੇ ਕੰਮ ਜਿਹੜੇ ਕੀਤੇ ਹੋਏ ਨੇ। ਉਹਨਾਂ ਦੇ ਨਾਲ ਹੀ ਸਾਡੇ ਹਰਮੀਤ ਸਿੰਘ ਬਡੂੰਗਰ ਸਾਹਿਬ, ਜਿਹੜੇ ਬਡੂੰਗਰ ਸਾਹਿਬ ਦੇ ਪੋਤਰੇ ਨੇ, ਉਹਨਾਂ ਨੇ ਵੀ ਪਾਰਟੀ ਨੂੰ ਜੁਆਇਨ ਕੀਤਾ। ਔਰ ਗੋਬਿੰਦ ਵੈਦ ਜੀ ਐਕਸ ਐਮਸੀ ਨੇ ਐਕਸ ਐਮਸੀ ਨੇ ਉਹਨਾਂ ਨੇ ਜਿਹੜੇ ਬਹੁਤ ਸਰਕਾਰ ਦੇ ਬਾਵਜੂਦ ਉਹ ਜਿਹੜੇ ਆਜ਼ਾਦ ਜਿੱਤੇ ਔਰ ਉਹਨਾਂ ਨੇ ਚੰਗੇ ਕੰਮ ਕੀਤੇ, ਉਹਨਾਂ ਨੇ ਵੀ ਪਾਰਟੀ ਅੱਜ ਜੁਆਇਨ ਕੀਤੀ ਆ, ਉਹਨਾਂ ਨੂੰ welcome ਕਰਦੇ ਆ। ਜਸਵਿੰਦਰ ਸਿੰਘ ਜੀ ਐਸਸੀ ਵਿੰਗ ਦੇ ਅ, ਜਿਹੜੇ ਹੈਗੇ ਆ ਅ, ਪ੍ਰਧਾਨ ਨੇ, ਉਹਨਾਂ ਨੇ ਵੀ ਪਾਰਟੀ ਜੁਆਇਨ ਕੀਤੀ ਆ।
ਐਸ ਐਸਸੀ
ਵੱਖ-ਵੱਖ ਪਾਰਟੀਆਂ ਛੱਡ ਕੇ, ਅਕਾਲੀ ਦਲ, ਕਾਂਗਰਸ ਔਰ ਬੀਜੇਪੀ ਨੂੰ ਛੱਡ ਕੇ ਜਿਹੜੇ ਸਾਥੀਆਂ ਨੇ ਅੱਜ ਜਿਹੜੀ ਪਾਰਟੀ ਜੁਆਇਨ ਕੀਤੀ ਆ। ਅਮਰਿੰਦਰ ਸਿੰਘ, ਉਹਨਾਂ ਨੇ ਵੀ ਪਾਰਟੀ ਜੁਆਇਨ ਕੀਤੀ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਅ,
ਸਤਨਾਮ
ਸਤਨਾਮ ਸਿੰਘ ਜੀ ਗਿੰਨੀ, ਉਹਨਾਂ ਨੇ ਵੀ ਜੀ ਆਇਆਂ ਨੂੰ ਆਖਦੇ ਆ। ਔਰ ਹਰਮੀਤ ਸਿੰਘ ਜੀ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਸ਼ਾਮ ਲਾਲ ਜੀ ਖੱਤਰੀ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ, ਜਿਨ੍ਹਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਆ। ਔਰ ਹੁਣ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਅ, ਜਿਹੜਾ ਕੰਮ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਆ, ਤੇਰਾਂ ਦੀ ਤੇਰਾਂ ਸੀਟਾਂ ਜੋ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਕਹਿੰਦੇ ਨੇ, ਉਹਨਾਂ ਤੇ ਮੋਹਰ ਜਿਹੜੇ ਅ, ਸਾਡੇ ਸਤਿਕਾਰਯੋਗ ਸਾਡੇ ਭਰਾ ਜਿਹੜਿਆਂ ਨੇ ਅੱਜ ਪਾਰਟੀ ਜੁਆਇਨ ਕੀਤੀ ਆ, ਉਹ ਲਾ ਰਹੇ ਨੇ, ਕਿਉਂਕਿ ਜਿੱਥੇ ਵੀ ਜਾਈਦਾ ਉੱਥੇ ਹੀ ਵੱਧ ਤੋਂ ਵੱਧ ਅ, ਜਿਹੜੇ ਲੋਕ ਨੇ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਜਿਹੜੀ ਆਮ ਆਦਮੀ ਪਾਰਟੀ ਆ ਉਹਨੂੰ ਜੁਆਇਨ ਕਰ ਰਹੇ ਨੇ। ਔਰ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਦੀ ਜਿੱਥੇ ਪ੍ਰਸ਼ੰਸਾ ਕਰ ਰਹੇ ਨੇ, ਉੱਥੇ ਪਾਰਟੀ ਨਾਲ ਮੋਢਾ ਨਾਲ ਮੋਢਾ ਲਾ ਕੇ ਜਿਹੜਾ ਚੱਲਣ ਦਾ ਜਿਹੜਾ ਵਚਨਬੱਧਤਾ ਜਿਹੜੀ ਦੁਹਰਾਈ ਗਈ ਹੈ। ਔਰ ਅਸੀਂ ਵੀ ਆਪਣੇ ਵੱਲੋਂ ਜਿੰਨਾ ਵੀ ਹੋ ਸਕੂਗਾ, ਸਾਡੇ ਜਿੰਨੇ ਜਿੰਨੇ ਵੀ ਮੈਂਬਰਾਂ ਨੇ ਪਾਰਟੀ ਜੁਆਇਨ ਕੀਤੀ ਆ, ਉਹਨਾਂ ਨੂੰ ਮਾਨ ਸਤਿਕਾਰ ਹੈ ਜਿਹੜਾ ਹਮੇਸ਼ਾ ਮਿਲਦਾ ਰਹੂਗਾ।